ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਸਾਰੇ ਕਿਵੇਂ ਆ? ਤੇ ਉਮੀਦ ਕਰਦੇ ਆ ਸਾਰੇ ਠੀਕ ਹੋਵੋਗੇ। ਤੇ ਅੱਜ ਸਾਡੇ ਆ ਗਿਆ ਫੇਰ ਮੀਂਹ, ਦੇਖੋ ਮੀਂਹ ਆ ਗਿਆ। ਰਸ਼ਮੀਨ ਗਿਆ ਸੀ ਟਿਊਸ਼ਨ ਤੇ, ਭੱਜਿਆ ਆ ਮੀਂਹ 'ਚ। ਰਸ਼ਮੀਨ ਬੇਟੇ, ਬਿਮਾਰ ਹੋ ਜਾਏਗਾ। ਮੀਂਹ ਆ ਗਿਆ ਬਹੁਤ ਜ਼ਿਆਦਾ। ਇੱਧਰ ਦੇਖੋ, ਕਾਰ ਧੋਈ ਦੀ ਹੈ ਵਧੀਆ। ਵੱਜੀ ਜਾਂਦਾ ਸੀ ਪਹਿਲਾਂ, ਮੈਂ ਤੁਹਾਨੂੰ ਪਹਿਲਾਂ ਕੱਲ ਵਾਲੇ ਬਲੌਗ 'ਚ ਵੀ ਦੱਸਿਆ ਸੀਗਾ ਕਦੋਂ ਦਾ ਗੱਜੀ ਜਾਂਦਾ ਸੀਗਾ। ਮੀਂਹ ਆ ਗਿਆ ਬਹੁਤ। ਇਹ ਪਾਰਟ 2 ਆ, ਪਾਰਟ 2 ਆ ਇਹ ਬਲੌਗ ਦਾ।
Part 2 of rain. ਹੁਣੀ ਪਾਰਟ 1 ਐਂਡ ਹੋਇਆ।
ਪਾਰਟ 1 ਐਂਡ ਹੋਇਆ ਤੇ ਪਾਰਟ 2 ਸ਼ੁਰੂ ਹੋਇਆ। ਇੱਧਰ ਦੇਖੋ। ਰਸ਼ਮੀਨ, ਨਾ ਬੇਟੇ, ਗਾਂਹ ਨਾ ਜਾ, ਬੇਮੌਸਮਾ ਹੁਣ ਮੀਂਹ ਹੈਗਾ ਤੇ ਬਿਮਾਰ ਹੋ ਜਾਏਗਾ, ਕਣੀਆਂ ਪੈ ਗਈਆਂ ਤਾਂ ਉੱਤੇ। ਗਰਮੀ 'ਚ ਤਾਂ ਕੋਈ ਡਰ ਨਹੀਂ।
ਭਿੱਜਦਾ ਹੀ ਆਇਆ ਥੋੜਾ।
ਉਹ ਥੋੜਾ ਸੀ, ਉਹ ਥੋੜਾ ਸੀਗਾ। ਮੀਂਹ ਆ ਗਿਆ ਵੀ ਸਾਡੇ ਹੁਣ ਅੱਜ ਬੇਮੌਸਮਾ ਮੀਂਹ ਹੈ, ਮੌਸਮ ਨਹੀਂ ਹੈਗਾ ਮੀਂਹ ਦਾ। ਗਰਮੀ ਬਹੁਤ ਹੋਈ ਪਈ ਸੀ, ਮੀਂਹ ਤਾਂ ਆਉਣਾ ਹੀ ਸੀ, ਪਰ ਗਰਮੀ ਇੰਨੀ ਜ਼ਿਆਦਾ, ਲੋਂ ਵਗਦੀ ਸੀਗੀ ਇੰਨੀ। ਇੱਧਰ ਵੇਖੋ, ਆ ਤੋਰੀਆਂ ਲੱਗੀਆਂ ਪਈਆਂ ਸਾਡੇ ਇੰਨੀਆਂ। ਇੱਕ ਆ ਰਹੀਆਂ ਇੱਥੇ। ਇੱਧਰ ਠੰਡੀ ਠੰਡੀ ਹਵਾ ਚੱਲ ਪਈ। ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ, ਹਨਾ? ਗਰਮੀ ਹੋਈ ਪਈ ਸੀਗੀ। ਰਸ਼ਮੀਨ, ਇੱਧਰ ਹੋ ਜਾ, ਕਿਉਂ ਭਿੱਜ ਰਿਹਾ ਹੈਗਾ? ਮੈਂ ਬਣਾ ਲਈ ਸੀਗੀ ਸਬਜ਼ੀ ਇਹ। ਇੱਧਰ ਤੋਰੀਆਂ ਅਸੀਂ ਤੋੜ ਲਈਆਂ ਕੁਛ। ਇੱਧਰ ਮੈਂ ਪਾ ਲਿਆ ਸੀਗਾ ਅਚਾਰ ਨਿੰਬੂ ਮਿਰਚ ਦਾ, ਜਿਹੜਾ ਪਹਿਲਾਂ ਪਾਰਟ 1 ਦੇ ਵਿੱਚ ਤੁਹਾਨੂੰ ਦਿਖਾਇਆ ਹੈਗਾ। ਨਿੰਬੂ ਤੇ ਮਿਰਚਾਂ ਕੱਟ ਰੱਖੇ ਸੀ, ਇਹ ਅਚਾਰ ਬਣਾਤਾ ਗਾ। ਤੇ ਹੁਣ ਅਸੀਂ ਬਣਾ ਲਈ ਸੀਗੀ ਚਾਹ। ਟਾਈਮ ਹੈ ਸ਼ਾਮ ਦੇ 6 ਵੱਜ ਗਏ ਆ ਤੇ ਮੈਂ ਆਖਿਆ ਠੰਡਾ ਮੌਸਮ ਹੋ ਗਿਆ ਹੁਣ, ਚਾਹ ਬਣਾ ਲਈਏ। ਪਹਿਲਾਂ ਤਾਂ ਗਰਮੀ ਸੀ ਬਹੁਤ ਜ਼ਿਆਦਾ, ਹੁਣ ਹਨੇਰੀ ਆ ਗਈ, ਮੀਂਹ ਆ ਗਿਆ। ਮੰਮੀ ਚਾਹ ਪਾਈ ਜਾਂਦੀ ਹੈ। ਰਸ਼ਮੀਨ ਥੱਕ ਕੇ ਪੈ ਗਿਆ। ਰਸ਼ਮੀਨ ਥੱਕ ਗਿਆ?
ਥੱਕਿਆ ਕੋਈ ਨਹੀਂ, ਦੁਕਾਨ ਤੇ ਜਾਣਾ ਵਾ।
ਦੁਕਾਨ ਤੇ ਜਾਣਾ?
ਨਾ ਨਾ, ਦੁਕਾਨ ਤੇ ਜਾਣਾ, ਦੁਕਾਨ ਤੇ ਜਾਈਦਾ।
ਪਹਿਲਾਂ ਕੀ ਖਾਧਾ? French fries, pizza?
ਕੁਝ ਤਾਂ ਖਾ ਲਿਆ।
ਨਹੀਂ, ਇੰਨਾ ਹਜੇ 2 ਹੀ ਘੰਟੇ ਹੋਏ ਹੈਗੇ। ਐਵਰੇਜ ਹੀ ਬਹੁਤ ਥੋੜੀ।
ਉਹ ਤਾਂ ਡਾਈਜੈਸਟ ਹੋ ਗਿਆ ਹੋਊਗਾ।
ਐਵਰੇਜ ਹੀ ਬਹੁਤ ਥੋੜੀ ਆ। ਗੇਟ ਉੱਪਰਲਾ ਪੌੜੀਆਂ ਵਾਲਾ ਗੇਟ ਖੁੱਲਾ ਪਿਆ ਹੈਗਾ। ਮੰਮੀ, ਠਾ ਠਾ ਵੱਜੀ ਜਾਂਦਾ ਹੈਗਾ।
ਐਂ ਲੱਗਦਾ ਗੜੇ ਆਉਣਗੇ ਜਿਵੇਂ। ਲਓ ਜੀ, ਮੀਂਹ ਆ ਗਿਆ। ਸਾਨੂੰ ਆਇਆ ਫੋਨ ਹੁਣੇ ਹੁਣੇ ਖੇਤੋਂ, ਤੇ ਉੱਥੇ ਆ ਗਏ ਬਹੁਤ ਜ਼ਿਆਦਾ ਗੜੇ।
ਗੜੇ ਆ ਗਏ।
ਇੱਥੇ ਤਾਂ ਹਜੇ ਹੈ ਨੀ ਗੇ।
ਉਹ ਤਾਂ ਮੇਰੇ ਸਾਹਮਣੇ ਡਿੱਗਿਆ ਸੀਗਾ।
ਖੇਤ ਤੇ ਤਾਂ ਬਹੁਤ ਗੜੇ ਆ ਗਏ। ਫੋਨ ਆਇਆ ਸੀਗਾ ਖੇਤੋਂ। ਰਸ਼ਮੀਨ, ਇੱਧਰ ਨੀ, ਇੰਨੀਆਂ ਸ਼ਰਾਰਤਾਂ ਕਰਦਾ ਨਾ ਤੂੰ।
ਨਿੰਬੂ ਕਾਹਤੋਂ ਸੁੱਟ ਰੱਖਿਆ? ਦਾਦੀ, ਚੱਲ ਪਕੌੜੇ ਬਣਾ। ਬੜੀ ਪਈ ਹੈ, ਪਕੌੜੇ ਬਣਾ ਲਓ।
ਹੁਣ ਤਾਂ ਖਾਧਾ ਪੀਜ਼ਾ, ਫਰੈਂਚ ਫਰਾਈਜ਼, ਹੁਣ ਪਕੌੜੇ ਸਾਰਾ ਦਿਨ। ਠੰਡਾ ਹੋ ਗਿਆ ਮੌਸਮ। ਮੇਰੀ ਰਸ਼ਮੀਨ ਪਾਈ ਜਾਂਦਾ ਰੌਲਾ, ਕਹਿੰਦਾ ਮੈਂ ਜਾਣਾ ਦੁਕਾਨ ਤੇ, ਮੈਂ ਜਾਣ ਨਹੀਂ ਦਿੰਦੀ ਗੀ। ਨੇਰੀ ਮੀਂਹ ਆਈ ਜਾਂਦਾ। ਹੁਣ ਜਾਂਦੇ ਆ ਉੱਪਰ, ਮੰਜਾ ਭਿੱਜ ਗਿਆ ਫੇਰ ਬਾਹਰ। ਮੈਂ ਆ ਗਈ ਉੱਪਰ ਹੁਣ। ਉੱਪਰ ਮੰਜਾ ਭਿੱਜ ਗਿਆ, ਮੰਜਾ ਭਿੱਜ ਗਿਆ, ਚਲੋ ਧੋਤਾ ਗਿਆ। ਵੈਸੇ ਇਹ ਤਾਂ ਬਾਹਰ ਹੀ ਹੁੰਦਾ ਮੰਜਾ ਰੋਜ਼ ਹੀ, ਇਹ ਤਾਂ ਬਾਹਰ ਹੀ ਪਿਆ ਰਹਿੰਦਾ ਹੈਗਾ। ਗਰਮੀ ਬਹੁਤ ਜ਼ਿਆਦਾ ਸੀਗੀ, ਚੰਗਾ ਹੋ ਗਿਆ ਹੁਣ ਤਾਂ। ਇੱਥੇ ਤਾਂ ਮੀਂਹ ਪੈ ਗਿਆ, ਪਰ ਖੇਤਾਂ ਤੇ ਜਿਹੜੇ ਗੜੇ ਆਂਦੇ ਵੀ ਉਹ ਬਹੁਤ ਖਰਾਬ ਆ, ਉਹਨਾਂ ਨੇ ਕੰਮ ਖਰਾਬ ਕਰ ਦੇਣਾ। ਖੇਤਾਂ ਤੇ ਤਾਂ ਮੀਂਹ ਵੀ ਕੰਮ ਖਰਾਬ ਹੀ ਕਰੂਗਾ। ਤੇ ਅੱਜ ਦੇ ਬਲੌਗ 'ਚ ਇੰਨਾ ਹੀ, ਤੇ ਮਿਲਦੇ ਆਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ ਜੀ।